ਜਨਰੇਟਰਾਂ ਦਾ ਬਹੁਤ ਤਗੜਾ ਬਾਜ਼ਾਰ ਆ ਪਟਿਆਲਾ ਮੰਡੀ। ਤੁਹਾਨੂੰ ਜਨਰੇਟਰ ਜਿਹੜਾ ਮਰਜ਼ੀ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਸਾਰਾ ਜਨਰੇਟਰ ਪਟਿਆਲੇ ਟਰੈਕਟਰ ਮਾਰਕੀਟ ਮਿਲ ਜਾਂਦਾ। ਤੁਸੀਂ ਲਾ ਲਓ ਵੀ ਦਸ ਕਿੱਲੇ ਕੇਵੀਏ ਤੋਂ ਲੈ ਕੇ, ਪੰਜ ਕੇਵੀਏ ਤੋਂ ਲੈ ਕੇ ਇੱਥੇ ਡੇਢ ਸੌ ਕੇਵੀ, ਇੱਕ ਸੌ, ਦੋ ਸੌ ਕੇਵੀ ਤੱਕ ਜਨਰੇਟਰ ਹਨਾ ਪਏ ਆ ਬੜਾ ਆਰਾਮ ਨਾਲ। ਬੜੇ ਤੋਂ ਬੜਾ ਕਿਹੜਾ ਜਨਰੇਟਰ ਪਿਆ ਆਪਣੇ? ਤਿੰਨ ਸੌ ਵੀਹ ਕੇਵੀਏ ਤੱਕ ਵੀ ਜਨਰੇਟਰ ਇੱਥੇ ਪਏ ਆ। ਤੁਹਾਨੂੰ ਕਿਸੇ ਦਿਨ ਫੇਰ ਡਿਟੇਲ, ਹੁਣ ਜਿਵੇਂ ਸੀਜ਼ਨ ਆ ਗਿਆ, ਸਾਰੀ ਡਿਟੇਲ ਦੱਸਾਂਗੇ ਜਨਰੇਟਰਾਂ ਦੀ। ਮਿੱਤਰੋ, ਜਿਹੜੇ ਅੱਜ ਸੀਜ਼ਨ ਦਾ ਟਾਈਮ ਦੇ ਵਿੱਚ ਜਨਰੇਟਰ ਲੱਭਦੇ ਫਿਰਦੇ ਆ, ਪਟਿਆਲਾ ਟਰੈਕਟਰ ਮੰਡੀ ਬਹੁਤ ਤਗੜੀ ਇੱਕ ਮਾਰਕੀਟ ਜਨਰੇਟਰਾਂ ਦੀ ਵੀ ਆ। ਬਾਹਠ ਪੁਆਇੰਟ ਪੰਜ ਕੇਵੀ ਮੈਨੂਅਲ ਪੈਨਲ, ਨਵਾਂ ਹੀ ਸੈੱਟ ਆ ਬਾਹਠ ਕੇਵੀ ਦਾ। ਇਹ ਹੈਗਾ ਜੀ ਟਾਟਾ ਦਾ, ਟਾਟਾ ਦਾ ਇੰਜਣ ਆ, ਚਾਰ ਸਿਲੰਡਰ ਪਾਵਰ ਜਨਰੇਟਰ, ਕਿਊਮਨ ਦਾ ਸੈੱਟ ਆ ਕੰਪਲੀਟ, ਨਵਾਂ ਹੀ ਸੈੱਟ ਪਿਆ। ਮਾਡਲ ਵੀ ਤੁਹਾਨੂੰ ਦੱਸੂਗਾ, ਰੇਟ ਵੀ ਦੱਸੂਗਾ, ਕਿਹੜੀ ਦੁਕਾਨ ਤੇ ਪਿਆ ਉਹ ਵੀ ਦੱਸਦੇ ਆ। ਪੀਸੀ ਦਾ ਇੰਜਣ ਆ ਸੱਤ ਸੌ ਨੌਂ ਦਾ, ਕਨੋਪੀ ਵੀ ਬ੍ਰਾਂਡ ਨਿਊ ਆ, ਸਾਢੇ ਚਾਰ ਲੱਖ ਡਿਮਾਂਡ ਆ। ਮਾਡਲ ਹੋਊਗਾ ਤਕਰੀਬਨ ਲਾ ਕੇ ਚੱਲੋ ਅੱਠ ਨੌਂ ਮਾਡਲ ਕਹਿ ਰਹੇ ਹੋ, ਅੱਠ ਜਾਂ ਨੌਂ ਮਾਡਲ ਆ, ਪਰ ਕੰਡੀਸ਼ਨ ਨਵੇਂ ਵਰਗੀ ਪਈ ਆ, ਜਿਵੇਂ ਕੋਈ ਵੀਹ ਬਾਈ ਮਾਡਲ ਆਪਣਾ ਸੈੱਟ ਹੋਵੇ। ਮੇਰੇ ਖਿਆਲ ਬ੍ਰਾਂਡ ਨਿਊ, ਚੱਲੇ ਬਹੁਤ ਘੱਟ ਆ। ਤੇ ਆ ਜਿਹੜਾ ਬੰਦ ਕਰਨ ਵਾਲਾ ਸਿਸਟਮ ਵੀ ਲੱਗਿਆ, ਸਵਿਚ ਵੀ ਲੱਗਿਆ ਇਹਨੂੰ ਸਾਰਾ ਕੰਪਲੀਟ। ਵੱਡਾ radiator, ready to use set ਆ। ਮੈਂ ਖਿਆਲ ਯੂਜ਼ ਹੀ ਬਹੁਤ ਘੱਟ ਹੋਇਆ ਹੋਣਾ, ਜਿਵੇਂ ਕਈ ਡਾਕਟਰ ਵਗੈਰਾ ਜਾਂ ਕੋਈ ਕੋਈ ਸਿਸਟਮ ਜਾਂ ਟਾਵਰਾਂ ਤੇ ਜਿੱਥੇ ਲੱਗ ਜਾਂਦਾ ਬਾਅਦ ਚੋਂ, ਜਾਂ ਕੋਈ ਮੰਨ ਲਓ ਬੰਦ ਹੋ ਜਾਂਦੇ ਆ, ਮਾਲ ਛੋਟੇ ਬੰਦ ਹੋ ਜਾਂਦੇ ਆ, ਉੱਥੇ ਕਿਤੇ ਲੱਗਾ ਹੋਊਗਾ। ਆਹ ਦੇਖੋ, ਬ੍ਰਾਂਡ ਨਿਊ ਪਿਆ ਸੈੱਟ। ਜੇ ਕਿਸੇ ਨੇ ਦੇਖਣਾ ਹੋਵੇ ਤਾਂ ਪਟਿਆਲਾ ਡਿੰਪਲ, ਬਾਈ ਦਾ ਨਾਮ ਡਿੰਪਲ ਆ। ਦੁਕਾਨ ਨੰਬਰ ਕਿੰਨੀ ਆ ਵੀਰ ਤੁਹਾਡੀ? ਇੱਕੀ ਨੰਬਰ ਦੁਕਾਨ, ਟਰੈਕਟਰ ਮਾਰਕੀਟ ਪਟਿਆਲਾ, ਸਾਢੇ ਚਾਰ ਲੱਖ ਰੁਪਈਆ। ਇਹ ਐਮਰਜੈਂਸੀ ਬੰਦ ਵਾਲਾ ਹੁੰਦਾ ਨਾ ਬਸ ਸੁੱਚ, ਇਹ ਜਦੋਂ ਬਾਹਰੋਂ ਬੰਦ ਕਰਨਾ ਹੋਵੇ। ਤੇ ਸਾਇਲੈਂਟ ਸੈੱਟ ਆ ਬਾਈ ਜੀ। ਜੇ ਕਿਸੇ ਨੇ ਆਪਣਾ ਮੰਨ ਲਓ ਕਿਸੇ ਦਾ ਹੋਟਲ ਆ ਜਾਂ ਕਿਸੇ ਦਾ ਕੋਈ ਕੰਮ ਆ, ਕਿਸੇ ਨੇ ਦੇਖਣਾ ਹੋਵੇ ਜਨਰੇਟਰ, ਤੇ ਅੱਗੇ ਵੀ ਤੁਹਾਨੂੰ ਜਨਰੇਟਰਾਂ ਦੀਆਂ ਵੀਡੀਓ ਆਪਾਂ ਪਾਉਂਦੇ ਰਵਾਂਗੇ ਕਿ ਉਹ ਸੀਜ਼ਨ ਆ ਗਿਆ ਤੇ ਆਹ ਬਹੁਤ ਵਰਤੋਂ ਵਾਲੀ ਚੀਜ਼ ਆ ਤੇ ਬਹੁਤ ਭਰਾ ਦੇਖਣ ਦੇ ਹੁੰਦੇ ਆ ਜਿਨ੍ਹਾਂ ਨੇ ਲੈਣੇ ਆ। ਮਹਿੰਦਰਾ ਦਾ ਸੈੱਟ ਉਦੋਂ ਮੈਂ ਵੀ ਆਪਣੇ ਮੇਰੇ ਬ੍ਰਦਰ ਹੀ ਲੱਗਦੇ ਆ, ਉਹਨਾਂ ਨੂੰ ਲੈ ਕੇ ਭੇਜਿਆ ਹੋਟਲ ਵਾਸਤੇ। ਅਸੀਂ ਵੀ ਲਿਆ ਸੀ ਇੱਕ ਲੱਖ ਤੀਹ ਪੈਂਤੀ ਹਜ਼ਾਰ ਦੇ ਕਰੀਬ, ਜਿਹੜਾ ਵੀਹ ਕਿਲੋ ਵਾਟ ਤੇ। ਭਰਾਵਾਂ ਨੂੰ ਪਤਾ ਲੱਗ ਜਾਂਦਾ। ਆ ਮਹਿੰਦਰਾ ਬਾਜੀ ਤਿੰਨ ਸਿਲੰਡਰ ਆ ਵੀਰੇ, ਦੇਖੀ। ਹਾਂ, ਤਿੰਨ ਸਿਲੰਡਰ, ਕਨੋਪੀ ਵਿਦਆਊਟ ਕਨੋਪੀ, ਜਿਹੋ ਜਿਹੀ ਕਿਸੇ ਦੀ ਰਿਕੁਆਇਰਮੈਂਟ ਆ ਉਹੋ ਜਿਹਾ ਜਨਰੇਟਰ ਪਟਿਆਲੇ ਮਿਲ ਜਾਂਦਾ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ। ਬਹੁਤ ਜਨਰੇਟਰ ਪਟਿਆਲਾ ਕਬਾੜੀ ਮਾਰਕੀਟ ਦੇ ਵਿੱਚ, ਜਿਹੜੀ ਟਰੈਕਟਰ ਮੰਡੀ ਦੇ ਵਿੱਚ ਮਿਲ ਜਾਂਦੇ ਆ। ਪਿੱਛੇ ਅਸੀਂ ਵੀ ਲਿਆ ਸੀ ਇੱਕ ਲੱਖ ਚਾਲੀ ਹਜ਼ਾਰ ਦਾ, ਅਸੀਂ ਲਿਆ ਸੀ ਬਿਨਾਂ ਸੈੱਟ ਤੋਂ, ਬਿਨਾਂ ਕਨੋਪੀ ਤੋਂ। ਕਨੋਪੀ ਸਮੇਤ ਵੀ ਰੇਟ, ਇਹ ਕਨੋਪੀ ਸਮੇਤ ਕਿੰਨੇ ਦਾ ਹੁੰਦਾ ਪਤਾ ਕੁਛ?
ਡੇਢ ਕੁ ਲੱਖ ਰੁਪਏ ਦਾ। ਇਹ ਬਾਈ ਆਸ਼ੀਸ਼ ਸਾਈਕਲ ਐਂਡ ਕੰਪਨੀ, ਇਹ ਤੇਈ ਇੱਕੀ ਨੰਬਰ ਦੁਕਾਨ ਪਟਿਆਲਾ। ਬਹੁਤ ਵਧੀਆ ਬੰਦੇ ਨੇ। ਅਸੀਂ ਜਨਰੇਟਰ ਲਿਆ ਸੀ, ਭਰਾ ਨੇ ਪੂਰਾ ਜ਼ਿੰਮੇਵਾਰੀ ਨਾਲ ਜਨਰੇਟਰ ਦਿੱਤਾ। ਕਹਿੰਦਾ ਵੀ ਤੁਸੀਂ ਚਾਰ ਦਿਨ ਦਸ ਦਿਨ ਚਲਾ ਕੇ ਆਪਣਾ ਤਸੱਲੀ ਕਰ ਲਓ। ਮੈਂ ਵੀ ਰਿਸ਼ਤੇਦਾਰਾਂ ਨੂੰ ਲੈ ਕੇ ਦਿੱਤਾ ਕਿ ਇਹ ਚੀਜ਼ਾਂ ਜਿਹੜੀਆਂ ਨੇ ਨਾ, ਚੱਲ ਕੇ ਪਤਾ ਲੱਗਦਾ ਹੁੰਦਾ। ਹੁਣ ਇੱਥੇ ਤਾਂ ਅਗਲਾ ਦੋ ਮਿੰਟ ਦੇਖ ਲਓ ਚਲਾ ਕੇ। ਆ ਡੀਜ਼ਲ ਟੈਂਕ ਦਾ ਬਾਹਰ ਸਿਸਟਮ ਦੇਤਾ। ਬਹੁਤ ਸੈੱਟ ਮਿਲ ਜਾਂਦੇ ਆ, ਜਿਵੇਂ ਕਈ ਬਾਹਰ ਪਏ ਆ ਜਨਰੇਟਰਾਂ ਤੋਂ ਬਿਨਾਂ, ਕਈ ਆਪਣਾ ਸੋਰੀ ਇਹ ਤੋਂ ਬਿਨਾਂ ਲੈ ਲੈਂਦੇ ਆ, ਕਨੋਪੀ ਤੋਂ ਬਿਨਾਂ ਵੀ ਲੈ ਲੈਂਦੇ ਆ। ਤੇ ਇਹ ਰੇਟ ਤੁਹਾਨੂੰ ਦੱਸਦਾ ਵੀ ਤਿੰਨ ਸਿਲੰਡਰ, ਦੋ ਸਿਲੰਡਰ ਦੇ ਅੱਡ ਅੱਡ ਦਾ। ਜਿਹੜਾ ਦੋ ਸਿਲੰਡਰ ਅੱਸੀ ਪਚਾਸੀ ਹਜ਼ਾਰ ਦਾ ਮਿਲ ਜਾਂਦਾ ਦਸ ਕਿਲੋ ਵਾਟ ਤੱਕ ਦਾ, ਜੇ ਘਰਾਂ ਵਾਸਤੇ ਲੈਣੇ। ਅੱਗੇ ਬਹੁਤ ਡਿਟੇਲਡ ਵੀਡੀਓ ਪਾ ਰਹੇ ਤੁਹਾਨੂੰ।